ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਇਹ ਜਰਮਨ ਦਾ ਬਹੁਤ ਹੀ ਖੂਬਸੂਰਤ ਇਲਾਕਾ, ਮੇਰੇ ਜਰਮਨ ਦੇ ਦੇਖੇ ਗਏ ਇਲਾਕਿਆਂ ਵਿੱਚੋਂ ਸਭ ਤੋਂ ਖੂਬਸੂਰਤ, ਹਾਲਾਂਕਿ ਬੜੇ ਸੋਹਣੇ ਸੋਹਣੇ ਸ਼ਹਿਰ ਹੈ ਜਰਮਨ ਦੇ ਵਿੱਚ, ਬੜੇ ਵੱਡੇ ਸ਼ਹਿਰ ਹੈ, Cologne, franfurt, Duisburg, Dusseldorf, Hamburg, Berlin, Munich, ਬੜੇ ਸਾਰੇ ਸ਼ਹਿਰ ਆ, ਪਰ ਇਹ ਪੇਂਡੂ ਇਲਾਕਾ ਹੈ ਅਤੇ ਜਰਮਨ ਦੇ ਸਭ ਤੋਂ ਖੂਬਸੂਰਤ ਮੈਂ ਸਮਝਦਾ ਇਲਾਕਿਆਂ ਵਿੱਚੋਂ ਹੈ। ਅਤੇ ਇਹਦਾ ਨਾਮ ਹੈ traben trarbach। ਇਹ ਪੇਂਡੂ ਏਰੀਆ ਹੈ ਅਤੇ tourist ਏਰੀਆ। ਦੋ ਚੀਜ਼ਾਂ ਕਰਕੇ ਪ੍ਰਸਿੱਧ ਹੈ, ਇੱਕ ਤਾਂ ਅੰਗੂਰਾਂ ਦੇ ਕਰਕੇ, ਅੰਗੂਰਾਂ ਤੋਂ ਬਣਦੀ ਹੋਈ vine ਦੇ ਕਰਕੇ, ਅਤੇ ਦੂਸਰਾ ਇਹ ਆਪਣੀ ਖੂਬਸੂਰਤੀ ਦੇ ਕਰਕੇ। ਅਤੇ ਇੱਥੇ ਬਹੁਤ ਸਾਰੇ tourist ਆਉਂਦੇ ਆ ਘੁੰਮਣ ਫਿਰਨ ਦੇ ਵਾਸਤੇ, ਸਮਾਂ ਗੁਜ਼ਾਰਨ ਦੇ ਵਾਸਤੇ, ਜਾਂ vine ਦੇ ਜਿਹੜੇ ਸ਼ਣੀ ਸ਼ੌਕੀਨ ਹੈ ਉਹ ਦੇਸੀ ਘਰਾਂ ਘਰਾਂ ਦੇ ਵਿੱਚ vine ਨਿਕਲਦੀ ਹੈ, ਉੱਥੋਂ ਉਹ ਲੈਣ ਆਉਂਦੇ ਆ। ਇਹ ਬਹੁਤ ਖੂਬਸੂਰਤ ਇਲਾਕਾ ਹੈ। ਇੱਥੇ ਆਉਣ ਦੇ ਵਾਸਤੇ ਤੁਸੀਂ franfurt ਤੋਂ ਬੱਸ ਲੈ ਸਕਦੇ ਹੋ ਕੋਬਲੈਂਸ ਤੱਕ, ਜਾਂ ਕੋਲਨ ਤੋਂ ਤੁਸੀਂ ਟਰੀਅਰ ਤੱਕ ਜਾਂ ਕੋਬਲੈਂਸ ਤੱਕ ਬੱਸ ਲੈ ਸਕਦੇ ਹੋ, ਟ੍ਰੇਨ ਲੈ ਸਕਦੇ ਹੋ। ਕੋਬਲੈਂਸ ਤੋਂ ਜਿਹੜੀ ਟਰੀਅਰ ਨੂੰ ਟ੍ਰੇਨ ਚੱਲਦੀ ਹੈ, ਜਾਂ ਉਹਦੇ ਉੱਤੇ ਇੱਕ ਸਟੇਸ਼ਨ ਹੈ ਬਲੂਏ। ਬਲੂਏ ਤੋਂ ਤੁਸੀਂ ਟ੍ਰੇਨ ਲਵੋ ਅਤੇ ਟ੍ਰੇਨ ਲੈ ਕੇ ਜਾਂ ਫਿਰ ਤੁਸੀਂ ਬੱਸ ਲੈ ਕੇ ਇਸ ਇਲਾਕੇ ਦੇ ਵਿੱਚ ਪਹੁੰਚ ਸਕਦੇ ਹੋ। ਮੈਂ ਇੱਥੇ ਟ੍ਰੇਨ ਲੈ ਕੇ ਆਇਆ ਅਤੇ ਬਹੁਤ ਸੋਹਣਾ ਇਲਾਕਾ ਹੈ। ਮੇਰਾ ਭਤੀਜਾ ਅਤੇ ਭਤੀਜੀ ਨਾਲ ਸਰਦਾਰ ਮਨਜੀਤ ਸਿੰਘ ਹੋਣਾਂ ਦੇ ਬੇਟੇ ਬੱਚੇ ਜਾ ਰਹੇ ਨੇ। ਟ੍ਰੇਨ ਦੇ ਉੱਤੇ ਘੁੰਮਣ ਦੇ ਵਾਸਤੇ ਬਹੁਤ ਸੋਹਣਾ ਇਲਾਕਾ ਹੈ। ਟ੍ਰੇਨ ਘੁੰਮਦਿਆਂ ਘੁਮਾਉਂਦਿਆਂ ਪਿੰਡਾਂ ਥਾਵਾਂ ਦੇ ਵਿੱਚੋਂ ਹੋ ਕੇ ਜਾਂਦੀ ਹੈ। ਅਤੇ ਟਰਾਰਬਾਕ ਦਾ ਵੈਸੇ ਬਾਕ ਸ਼ਬਦ ਜਿੱਦਾਂ ਆਪਣੇ ਪੰਜਾਬੀ ਵਿੱਚ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿਛੇਤਰ ਲੱਗਦੇ ਹੈ, ਪੁਰ ਲੱਗਦਾ ਹੈ, ਗੜ੍ਹ ਲੱਗਦਾ ਹੈ, ਕਈਆਂ ਇਲਾਕਿਆਂ ਦੇ ਨਾਲ ਸਰ ਲੱਗਦਾ ਹੈ, ਬਹੁਤ ਸਾਰੇ ਸ਼ਹਿਰਾਂ ਪਿੰਡਾਂ ਥਾਵਾਂ ਦੇ ਨਾਲ। ਇਸੇ ਤਰ੍ਹਾਂ ਬਾਕ ਸ਼ਬਦ ਦਾ ਮਤਲਬ ਹੁੰਦਾ ਤਲਾਬ ਜਾਂ ਸਰ ਕਹਿ ਸਕਦੇ ਹਾਂ, ਸਰੋਵਰ। ਤੋ ਟਰਾਰਬਾਕ ਮਤਲਬ ਕਿ ਅੰਗੂਰਾਂ ਦਾ ਸਰੋਵਰ ਜਾਂ ਅੰਗੂਰਾਂ ਦਾ ਤਲਾਬ। ਕਈ ਸ਼ਹਿਰਾਂ ਦੇ ਨਾਮ ਨਾਲ ਬੁਰਗ ਲੱਗਦਾ, ਬੁਰਗ ਦਾ ਮਤਲਬ ਹੁੰਦਾ ਕਿਲ੍ਹਾ, ਜਿੱਦਾਂ ਹੈਮਬੁਰਗ, ਨਿਊਨਬੁਰਗ। ਕਈ ਸ਼ਹਿਰਾਂ ਦੇ ਨਾਮ ਦੇ ਨਾਲ ਇੱਥੇ ਜਿਹੜੇ ਹੈ ਹਾਈਮ ਸ਼ਬਦ ਲੱਗਦਾ। ਹਾਈਮ ਦਾ ਮਤਲਬ ਹੁੰਦਾ ਘਰ, ਕੈਲਕਹਾਈਮ, ਇਸੇ ਤਰ੍ਹਾਂ ਕਿੰਨੇ ਸਾਰੇ ਤਰ੍ਹਾਂ ਹਾਈਮ ਦੇ ਕਰਕੇ ਰੋਡਲਹਾਈਮ, ਬਹੁਤ ਸਾਰੇ ਸ਼ਬਦ ਬਣਦੇ ਆ। ਅਤੇ ਇਹ ਦੇਖੋ ਇੱਥੇ ਦੀ ਖੂਬਸੂਰਤੀ, ਬੜੀ ਪਿਆਰੀ। ਇੱਥੇ ਇਹ ਨਹਿਰ ਵਗਦੀ ਹੈ, ਨਹਿਰ ਦੇ ਵਿੱਚ ਸ਼ਿਪ ਵੀ ਚੱਲਦੇ ਨੇ, ਕਰੂਜ਼ ਚੱਲਦੇ ਆ। ਤੁਸੀਂ ਉਹਨਾਂ ਦੇ ਵਿੱਚ ਵੀ ਤੁਸੀਂ ਇੱਥੇ ਘੁੰਮ ਕੇ ਆਨੰਦ ਲੈ ਸਕਦੇ ਹੋ।
ਜਾਂ ਇਹ ਟ੍ਰੇਨ ਜਿਹੜੀ ਚੱਲਦੀ ਹੈ ਬਲੂਏ ਨੂੰ, ਬਲੂਏ ਨੂੰ ਟ੍ਰੇਨ ਜਾ ਰਹੀ ਹੈ। ਇਹ ਪੰਜਾਹ ਸੱਠ ਕਿਲੋਮੀਟਰ ਦਾ ਸਾਰਾ ਇਲਾਕਾ ਜਿੰਨਾ ਵੀ ਹੈ, ਜਿਹੜਾ ਟਰੀਅਰ, ਕੋਬਲੈਂਸ ਅਤੇ ਟਰਾਰਬਾਗ ਤੱਕ, ਇਹ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ, ਛੋਟੇ ਮੋਟੇ ਕਸਬੇ, ਇਹ ਪਹਾੜੀ ਇਲਾਕਾ ਹੈ। ਅੰਗੂਰਾਂ ਦੇ ਨਾਲ ਜਿਹੜੇ ਸਾਰੇ ਪਹਾੜ ਭਰੇ ਹੋਏ ਆ, ਦੇਖੋ ਅੰਗੂਰਾਂ ਦੇ ਬਾਗ ਨੇ ਸਾਰੇ, ਪਰ ਅੰਗੂਰ ਖਾਣ ਵਾਲੇ ਨਹੀਂ ਹੈ, ਇਹ ਅੰਗੂਰ vine ਵਾਲੇ ਅੰਗੂਰ ਹਨ। Vine ਵਾਲੇ ਅੰਗੂਰਾਂ ਦੀ ਤੇ ਪਛਾਣ ਹੈ ਕਿ ਇਹਨਾਂ ਅੰਗੂਰਾਂ ਦੇ ਵਿੱਚ ਜਿਹੜਾ ਨਾ ਉਹ ਥੋੜ੍ਹਾ ਜਿਹਾ ਬੀ ਹੁੰਦੇ ਨੇ ਦੋ ਤਿੰਨ, ਤੋ ਇਹ vine ਬਣਾਉਣ ਦੇ ਕੰਮ ਆਉਂਦੇ ਆ। ਘਰ ਘਰ ਦੇ ਵਿੱਚ ਸਾਰੇ ਇੱਥੇ ਅੰਗੂਰਾਂ ਦੀਆਂ ਫੈਕਟਰੀਆਂ ਨੇ, ਜਾਂ ਫਿਰ ਇਹ ਜਿਹੜਾ ਇਲਾਕਾ ਹੈ ਸਾਰਾ ਉਹ tourist ਦੇ ਉੱਤੇ ਇਹ ਚੱਲਦਾ ਹੈ, ਆਰਥਿਕਤਾ ਇਹਦੀ tourist ਦੇ ਉੱਤੇ ਹੈ। ਅਤੇ ਬਹੁਤ ਪਿਆਰਾ ਇਲਾਕਾ ਹੈ, ਬਹੁਤ ਸੋਹਣਾ। ਦੇਖੋ ਹਰੀਆਂ ਭਰੀਆਂ ਸੋਹਣੀਆਂ ਦੂਰ ਦੂਰ ਤੱਕ ਵਾਦੀਆਂ ਨੇ। ਜਦੋਂ ਸਿਆਲ ਹੁੰਦੇ ਹੈ, ਸਰਦੀਆਂ ਦੇ ਵਿੱਚ ਦਸੰਬਰ ਜਨਵਰੀ ਦੇ ਮਹੀਨਿਆਂ ਵਿੱਚ ਸਾਰੇ ਇਰਦ ਗਿਰਦ ਬਰਫ਼ ਦੇ ਨਾਲ ਲੱਦੇ ਹੁੰਦੇ, ਚਿੱਟਾ ਹੀ ਚਿੱਟਾ, ਸਫੇਦ ਹੀ ਸਫੇਦ ਨਜ਼ਰ ਆਉਂਦਾ ਹੈ। ਅਤੇ ਜੇ ਤੁਸੀਂ ਸਿਆਲਾਂ ਦੇ ਵਿੱਚ ਆਨੰਦ ਲੈਣਾ ਚਾਹੋ ਇੱਥੇ ਘੁੰਮਣ ਫਿਰਨ ਦਾ, ਤਾਂ ਸਿਆਲਾਂ ਵਿੱਚ ਲੈ ਸਕਦੇ ਹੋ। ਅਤੇ ਗਰਮੀਆਂ ਦੇ ਵਿੱਚ ਫਿਰ ਕਹਿਣੇ ਕੀ ਨੇ, ਗਰਮੀਆਂ ਦੇ ਵਿੱਚ ਤਾਂ ਆਸੇ ਪਾਸੇ ਹਰ ਪਾਸੇ ਹਰਿਆ ਭਰਿਆ ਹੈ, ਬਹੁਤ ਖੂਬਸੂਰਤ ਇਲਾਕਾ। ਅਤੇ ਮੇਰਾ ਮੰਨਣਾ ਜੇ ਤੁਸੀਂ ਆਪ ਆਉਂਦੇ ਹੋ, ਗੱਡੀ 'ਤੇ ਘੁੰਮਣ ਦੀ ਬਜਾਏ ਟ੍ਰੇਨ 'ਤੇ ਘੁੰਮੋ ਜਾਂ ਬੱਸ ਦੇ ਉੱਤੇ ਜਿਹੜੀ ਲੋਕਲ ਹੈ ਉੱਥੇ ਘੁੰਮੋ, ਜਾਂ ਤੁਰ ਕੇ ਪੈਦਲ ਘੁੰਮੋ, ਜਾਂ ਸਾਈਕਲ ਕਿਰਾਏ 'ਤੇ ਮਿਲ ਜਾਂਦੇ ਆ, ਸਾਈਕਲ ਉੱਥੋਂ ਲੈ ਲਵੋ ਅਤੇ ਸਾਈਕਲ ਦੇ ਉੱਤੇ ਸਾਰੇ ਇਰਦ ਗਿਰਦ ਗੇੜਾ ਕੱਢੋ, ਬਹੁਤ ਆਨੰਦ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।